9 ਅਪ੍ਰੈਲ ਨੂੰ ਦਿੱਤੇ ਗਏ ਰੇਲ ਰੋਕੋ ਪ੍ਰੋਗਰਾਮ ਨੂੰ ਕਿਸਾਨਾਂ ਨੇ ਇੱਕ ਦਿਨ ਲਈ ਟਾਲ ਦਿੱਤਾ ਹੈ। ਕਿਸਾਨ ਲੀਡਰ Sarvan Singh Pandher ਮੁਤਾਬਕ 9 ਅਪ੍ਰੈਲ ਨੂੰ ਉਹਨਾਂ ਦੀ ਪ੍ਰਸ਼ਾਸਨ ਨਾਲ ਮੀਟਿੰਗ ਹੈ। ਕਿਸਾਨਾਂ ਦੀ ਮੰਗ ਹੈ ਕਿ ਗ੍ਰਿਫਤਾਰ ਕਿਸਾਨ ਰਿਹਾ ਹੋਣ ਅਤੇ ਕਈ ਹੋਰ ਮੰਗਾਂ ਨੂੰ ਲੈ ਕੇ ਪ੍ਰੋਗਰਾਮ ਦਿੱਤਾ ਗਿਆ ਸੀ, ਜੋ ਫਿਲਹਾਲ ਇੱਕ ਦਿਨ ਲਈ ਟਾਲ ਦਿੱਤਾ ਗਿਆ ਹੈ।
ਤੇ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ, ਪਟਿਆਲੇ ਮੀਟਿੰਗ ਹੋਈ ਸੀ Punjab ਦੇ ਪ੍ਰਸ਼ਾਸਨ ਨਾਲ, ਜਿਹੜੇ ਉੱਥੇ ਉੱਚ ਅਧਿਕਾਰੀ ਆਏ ਸੀ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਆ, ਉਹਨਾਂ ਤੋਂ ਬਾਅਦ ਫੈਸਲਾ ਇਹ ਆ ਵੀ ਹਰਿਆਣਾ ਸਰਕਾਰ ਵੀ ਗੱਲਬਾਤ ਕਰਨਾ ਚਾਹੁੰਦੀ ਆ ਔਰ ਇਹਨਾਂ ਦਾ ਸੀਗਾ ਵੀ ਤੁਸੀਂ ਸਮਾਂ ਸਾਨੂੰ ਦੇ ਦਿਓ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕਰਕੇ ਵੀ ਕੱਲ੍ਹ ਦਾ ਰੇਲ ਰੋਕੋ ਜਿਹੜਾ ਵਾ ਇਹ ਪੋਸਟਪੋਨ ਕੀਤਾ ਗਿਆ ਵਾ। ਇਹ ਹੁਣ 10 ਨੂੰ ਰੇਲ ਰੋਕੋ ਅੰਦੋਲਨ ਹੋਊਗਾ, ਜਿਵੇਂ Shambhu border ਤੇ ਚੱਲਣਾ ਸੀਗਾ। ਸੋ 9 ਵਾਲਾ ਰੇਲ ਰੋਕੋ ਅੰਦੋਲਨ 10 ਨੂੰ ਹੋਊਗਾ Shambhu border ਤੇ। ਉਦੋਂ ਅਗਾਂਹ ਅਗਲੇ ਫੈਸਲੇ ਲਏ ਜਾਣਗੇ। ਜਿਹੜਾ ਆਪਣੀ ਮੰਗ ਸੀਗੀ ਵੀ ਜਿਹੜੇ ਹਰਿਆਣੇ 'ਚ ਜਿੰਨੇ ਕਿਸਾਨ ਆਗੂ ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜਾ ਬਾਰਡਰਾਂ ਤੇ ਬਿਜਲੀ, ਪਾਣੀ, ਸਫਾਈ ਦਾ ਪ੍ਰੋਗਰਾਮ ਸੀ ਉਹਦੇ ਬਾਰੇ ਸਹਿਮਤੀ ਬਣੀ ਹੋਈ ਆ। ਸੋ ਇਸ ਕਰਕੇ ਰੇਲ ਰੋਕੋ ਅੰਦੋਲਨ ਹੁਣ ਜਿਹੜਾ ਵਾ ਉਹ Shambhu border ਤੇ 10 ਨੂੰ, 10 ਅਪ੍ਰੈਲ ਨੂੰ ਹੋਊਗਾ 9 ਦੀ ਜਗ੍ਹਾ ਤੇ। ਇਸ ਕਰਕੇ ਪ੍ਰੈਸ ਨੋਟ ਕਰੇ। ਔਰ ਅੰਦੋਲਨ ਜਿਹੜਾ ਬਾਰਡਰਾਂ ਤੇ ਹਰਿਆਣਾ ਦੇ ਚੱਲ ਰਿਹਾ ਵਾ ਉਹ ਲਗਾਤਾਰ ਜਾਰੀ ਰਹੂਗਾ ਔਰ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ ਔਰ ਇਹ ਕਿਸਾਨਾਂ ਦੇ ਜਿਹੜੇ ਮਸਲੇ ਉਹ ਆਪਾਂ ਹੱਲ ਨਹੀਂ ਕਰਾ ਲੈਂਦੇ।